ਹੋ ਧੜੇ ਦੋ ਆ ਤੇ ਦੋਵੇਂ ਬੜੇ ਅੱਤ ਦੇ ਆ, ਪਹੁੰਚੇ ਹਾਈ ਕੋਰਟ ਤੱਕ ਰੌਲੇ ਖੱਪਦੇ ਆ। ਇੱਟ ਤਾਂ ਸ਼ਰੀਕਾਂ 'ਚ ਸੀ ਨਿੱਤ ਚੱਲਦੀ, ਓਏ ਹੁਣ ਅਸਲੇ ਯੂਪੀ ਤੋਂ ਜੱਟਾਂ ਚੱਕ ਲਿਆ। ਨੀ ਹੁਣ ਜੇਲ੍ਹ 'ਚ ਹੀ ਹੋਊ ਨੀ ਦੀਦਾਰ ਯਾਰ ਦਾ। ਪਿੰਡ ਪਿਆ ਸਾਰਾ ਗੈਂਗਲੈਂਡ ਬਣਿਆ, ਤੂੰ ਆਖਦੀ ਏ ਜੱਟਾ ਸ਼ਹਿਰ ਗੇੜਾ ਮਾਰ ਜਾ। ਪ੍ਰੇਮਿਆ, ਪ੍ਰੇਮ ਜੀ, ਬਾਪੂ ਨੇ ਨਾਮ ਬੜਾ ਵਧੀਆ ਰੱਖਿਆ ਹੈ, ਪ੍ਰੇਮ ਜੀ। ਆਜੋ ਪ੍ਰੇਮ ਜੀ, ਆਜੋ। ਪ੍ਰੇਮ ਦੇ ਵਾਸਤੇ ਹੂਟਿੰਗ ਕਰੋ ਯਾਰ, ਬੂਟ ਕੱਟ ਪਾਉਣੇ ਆ। ਹੈਂ? ਜੱਜ ਉਹਦਾ ਵੇਖਣੇ ਦਾ ਅੰਮੀਏ ਸਟਾਈਲ ਮਾਰ ਗਿਆ ਨੀ ਇੱਕ ਬਾਹਾਂ ਨੂੰ ਚੜਾਉਣ ਵਾਲਾ। ਹੋ ਫੇਰ ਕੀ ਹੋਣਾ ਸੀ ਉੱਤੇ ਮੈਂ ਮਰ ਗਈ, ਉਹ ਵੀ ਜਾਂਦਾ ਜਾਂਦਾ ਨੀ ਸਮੈਲ ਮਾਰ ਗਿਆ। ਆ ਜਾ ਪ੍ਰੇਮਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮਨਕੀਰਤ ਭਾ ਮੇਰੇ ਘਰ ਦਾ ਮੇਲਾ ਹੀ ਹੈ ਇੱਕ ਹਿਸਾਬ ਦਾ। ਪਹਿਲਾਂ ਤੇ ਪਰਮਰਾਜ ਅੰਕਲ ਨੂੰ ਬਹੁਤ ਬਹੁਤ ਵਧਾਈਆਂ। ਅੱਛਾ, ਆਪਾਂ ਇੱਕ ਟੱਪਾ ਹੀ ਗਾਉਣਾ, ਮਨਕੀਰਤ ਭਾ ਤੁਸੀਂ ਸਾਂਭਿਓ ਜ਼ਿਆਦਾ ਹੈ। ਨਵੇਂ ਵਾਲਾ ਲਾ ਦਈਏ, ਕਾਂਟ ਬੀ ਅਸ। ਹੋ ਬੜੇ ਦਿਨਾਂ ਦੀ ਸੀ ਧੁੱਖ ਦੀ ਸੀ ਬਲੀ ਫਿਰਦੀ, ਸਿੰਪਲ ਹੀ ਰੱਖਿਓ। ਹੋ ਕੁੱਤੀ ਬਿੱਲੀ ਐਵੇਂ ਕੰਧਾਂ ਉੱਤੇ ਚੜੀ ਫਿਰਦੀ, ਤੂੰ ਵੀ ਆਏ ਦਿਨ ਚਿਚੜੀ ਕੋਈ ਛੜੀ ਰੱਖਦਾ ਆ, ਤੇਰਾ ਖਸੀ ਜਿਹਾ ਸਾਨ ਸਾਲਾ ਫਿਰਾਂ ਹੱਕਦਾ। ਹੋ ਨੁਕਸਾਨ ਹੋਣੇ ਵੱਡੇ ਅਪਮਾਨੇ, ਮੈਂ ਛੱਡ ਕਹਿ ਨਾ ਕਿਉਂ ਮਾਰਨੇ, ਗੋਲੀ ਮਹਿੰਗੀ ਬੰਦੇ ਟਕੇ ਦੇ ਰਕਾਨੇ, ਮੈਂ ਛੱਡ ਕਹੇ ਨਾ ਕਿਉਂ ਮਾਰਨੇ। ਹੁੰਦੇ ਸਿੱਧੇ ਨੀ ਤੇਰੇ ਨਾਲ ਉਂਝ ਤੇਰੇ ਤੇ ਨਿਸ਼ਾਨੇ, ਵੇਖੀ ਬਾਗੀਆਂ ਪਵਾਉਂਦੇ ਜਿੱਦੇ ਚੱਲ ਗਏ ਜਗਾਨੇ। ਮੱਥਾ ਤੇਰੇ ਨਾਲ ਲਾ ਕੇ ਛੱਡੀ ਪਿੰਡ ਫਿਰਦੇ ਆ, ਹੋਏ ਆਫ ਲੈਨ ਤਰਲੇ ਤੇ ਆਨ ਲੈਨ ਵੇਰਦੇ ਆ, ਮਹਿੰਗੇ ਪੈਣੇ ਖੋਤੀਆਂ ਨਾ ਯਾਰਾਨੇ।
ਮੈਂ ਛੱਡ ਕਹੇ ਨਾ ਕਿਉਂ ਮਾਰਨੇ, ਗੋਲੀ ਮਹਿੰਗੀ ਬੰਦੇ ਟਕੇ ਦੇ ਰਕਾਨੇ, ਮੈਂ ਛੱਡ ਕਹੇ ਨਾ ਕਿਉਂ ਮਾਰਨੇ। Thank you so much. ਬਾਕੀ ਮੈਨੂੰ ਕਿਰਤ ਭਾ ਨੇ ਵਧੀਆ ਸਾਂਭ ਲੈਣਾ ਸਾਰਾ ਕੁਝ ਸਾਂਭੋ। Thank you.
Love you. ਇੱਕ ਵਾਰੀ ਪ੍ਰੇਮ ਦੇ ਨਾਂ ਦੇ ਹੋਰਡਿੰਗ ਕਰ ਦਿਓ ਯਾਰ, ਬਹੁਤ ਘੈਂਟ ਭਰਾ।